ਰੋਂਦੀ ਕੁਰਲਾਉਂਦੀ ਹੈ ਧੀ, ਜਿਸ ਦਾ ਵਿਰਲਾਪ ਸੁਣਿਆ ਨਹੀਂ ਜਾਂਦਾ। ਬਸ ਇੱਕੋ ਗੱਲ ਵਾਰ-ਵਾਰ ਕਹਿ ਰਹੀ ਹੈ ਕਿ ਇਹਨਾਂ ਨੇ ਮੇਰੀ ਮਾਂ ਮਾਰ ਦਿੱਤੀ।
ਮੈਂ ਕੀ ਚੁੱਪ ਕਰਾਂ, ਮੇਰੀ ਮਾਂ ਮਾਰਤੀ ਇਹਨਾਂ ਨੇ।
ਇਹਨਾਂ ਦਾ ਕਾਨੂੰਨ ਕੇਸ ਇਹਨਾਂ ਦਾ ਹੋਣਾ ਚਾਹੀਦਾ, ਕਤਲ ਦਾ ਕੇਸ ਪੈਣਾ ਚਾਹੀਦਾ ਅੱਜ ਕੱਲ੍ਹ ਡਾਕਟਰ ਹੈਗੇ ਜੀ।
ਭਰਾ ਦਾ ਨਾਟਕ।
ਹਸਪਤਾਲ ਚਾਹੇ ਸਰਕਾਰੀ ਹੋਵੇ ਜਾਂ ਫਿਰ ਪ੍ਰਾਈਵੇਟ, ਨੁਕਸਾਨ ਹਮੇਸ਼ਾ ਆਮ ਲੋਕਾਂ ਦਾ ਹੀ ਹੁੰਦਾ ਹੈ, ਕਿਉਂਕਿ ਆਪਣੇ ਜੀਅ ਨੂੰ ਬਚਾਉਣ ਲਈ ਪਰਿਵਾਰ ਵਾਲੇ ਅੱਡੀ ਚੋਟੀ ਦਾ ਜ਼ੋਰ ਲਗਾ ਦਿੰਦੇ ਨੇ, ਪਰ ਡਾਕਟਰਾਂ ਦੀ ਲਾਪਰਵਾਹੀ ਕਈ ਵਾਰ ਉਹਨਾਂ ਦੀ ਜਾਨ ਲੈ ਲੈਂਦੀ ਹੈ, ਜਿਸ ਨੂੰ ਬਰਦਾਸ਼ਤ ਕਰਨਾ ਔਖਾ ਹੋ ਜਾਂਦਾ ਹੈ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ amritsar ਦੇ swift hospital ਦਾ, ਜਿੱਥੇ ਛਪੰਜਾ ਸਾਲ ਦੀ ਦਲਬੀਰ ਕੌਰ ਨੂੰ ਪਰਿਵਾਰ ਵਾਲੇ ਬੀਪੀ ਦੀ ਸਮੱਸਿਆ ਦੇ ਚੱਲਦੇ ਹਸਪਤਾਲ ਲੈ ਕੇ ਆਏ। ਉਸ ਵੇਲੇ ਡਾਕਟਰਾਂ ਨੇ ਕਿਹਾ ਕਿ ਉਹ ਠੀਕ ਹੋ ਜਾਵੇਗੀ, ਪਰ ਬਾਰਾਂ ਘੰਟੇ ਬਾਅਦ ਪਰਿਵਾਰ ਨੂੰ ਕਿਹਾ ਜਾਂਦਾ ਹੈ ਕਿ ਦਲਬੀਰ ਕੌਰ ਦੀ ਮੌਤ ਹੋ ਗਈ ਹੈ, ਉਹ ਬਿੱਲ ਜਮ੍ਹਾਂ ਕਰਕੇ ਲਾਸ਼ ਲੈ ਜਾ ਸਕਦੇ ਨੇ। ਪਰਿਵਾਰ ਵਾਲਿਆਂ ਨੇ ਡਾਕਟਰਾਂ ਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ ਨੇ।
ਇੱਥੇ ਜੀ ਰਾਤੀ ਆਪਾਂ ਅ, ਗੁਰੂ ਨਾਨਕ ਹਸਪਤਾਲੋਂ ਪਹਿਲਾਂ ਇੱਥੇ ਆਏ, ਇਹਨਾਂ ਕੋਲ ਪੁੱਛ ਕੇ ਗਏ ਆ ਤੇ ਇੱਥੇ ਡਾਕਟਰ ਸਾਹਿਬ ਹੁਣੇ ਵੀ ਇੱਥੇ ਹੈਗੇ ਹੈਗੇ ਜੀ। ਇਹਨਾਂ ਕੋਲ ਪੁੱਛ ਕੇ ਫਿਰ ਕਹਿੰਦੇ ਲੈ ਆਓ ਜੀ। ਅਸੀਂ ਲੈਂਦਾ ਜੀ ਇੱਕ ਵਜੇ ਇਹਨਾਂ ਕੋਲ। ਇਹਨਾਂ ਚਲੋ ਜੋ ਵੀ ਕਾਰਵਾਈ ਕੀਤੀ ਠੀਕ ਹੈ। ਇਹਨਾਂ ਨੂੰ ਅਸੀਂ ਪੈਸੇ ਵੀ ਜਮ੍ਹਾਂ ਕਰਾਏ, ਸਵੇਰੇ ਫੇਰ ਜਮ੍ਹਾਂ ਕਰਾਏ ਜੇ। ਤੇ ਉਸ ਤੋਂ ਬਾਅਦ ਬਿਲਕੁਲ ਠੀਕ ਹੀ, ਬਿਲਕੁਲ ਹੀ ਗੱਲਾਂ ਕਰਦੀ ਸੀ। ਇਹਨਾਂ ਵੀ ਗੱਲਾਂ ਕੀਤੀਆਂ। ਇਹਨਾਂ ਸਾਢੇ ਪੰਜ ਵਜੇ ਤੋਂ ਬਾਅਦ ਇਹਨਾਂ ਬਾਹਰ ਸਾਨੂੰ ਖੜਿਆ ਟ੍ਰੀਟਮੈਂਟ ਕਰਨ ਵਾਸਤੇ, ਤੇ ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਕੀ ਕੀਤਾ। ਪਹਿਲਾਂ ਭਲੇ ਇਹਨਾਂ ਆਪ ਹੀ ਬੁਲਾਉਂਦੇ, ਹਾਂਜੀ ਮਾਤਾ ਜੀ ਠੀਕ ਹੈ, ਹਾਂ ਹਾਂ ਠੀਕ ਹੈ, ਮਤਲਬ ਕੋਈ ਪ੍ਰੋਬਲਮ ਤੇ ਨਹੀਂ ਜੀ। ਤੇ ਹਾਂਜੀ, ਇਹਨਾਂ ਪਤਾ ਨਹੀਂ ਕਿਹੜਾ ਟੀਕਾ ਲਾਤਾ ਇਹਨਾਂ ਖੜ ਕੇ। ਇਹਨਾਂ ਬਾਅਦ ਚ ਆ ਕੇ ਅੰਦਰ ਸਾਨੂੰ ਇਹਨਾਂ ਕੁੰਡੀ ਲਾਤੀ। ਕੁੰਡੀ ਲਾ ਤੋਂ ਬਾਅਦ ਅਸੀਂ ਬੂਹਾ ਵੀ ਖੜਕਾਇਆ। ਇਹ ਕਹਿੰਦੇ ਨਹੀਂ ਜੀ, ਅਸੀਂ ਕੋਸ਼ਿਸ਼ ਕਰਨ ਦੇ ਹਾਂ ਜੀ। ਅਸੀਂ ਬਿਲਕੁਲ ਮਤਲਬ ਕੋਈ ਗੱਲ ਨਹੀਂ ਕਰਨ ਵਾਲੀ। ਇਹਨਾਂ ਨੂੰ ਬਿਲਕੁਲ ਬਾਹਰ ਰੱਖਿਆ ਸਾਨੂੰ। ਇਹਨਾਂ ਸਾਡੀ ਜਨਾਨੀ ਇਹਨਾਂ ਮਾਰੀ ਆ ਜੀ, ਪਤਾ ਨਹੀਂ ਟੀਕੇ ਲਾਏ, ਜੋ ਵੀ ਇਹਨਾਂ ਕੀਤਾ, ਇਹਨਾਂ ਸਾਡਾ ਬੇੜਾ ਗਰਕ ਕਰਤਾ। ਇਹ ਗਰੀਬ ਬੰਦੇ ਕਿੱਥੇ ਜਾਈਏ ਦੱਸੋ? ਡਾਕਟਰ ਸਾਹਿਬ ਕਹਿੰਦੇ ਸੀ ਤੁਸੀਂ ਜੀ ਪੰਜ ਹਜ਼ਾਰ ਰੁਪਇਆ ਜਮ੍ਹਾਂ ਕਰਾਇਆ ਜੀ, ਅਸੀਂ ਚਾਲੀ ਹਜ਼ਾਰ ਰੁਪਇਆ ਜਮ੍ਹਾਂ ਕਰਾਇਆ ਜੀ। ਸਾਡੇ ਕੋਲ ਬਿੱਲ ਹੈਗੇ ਆ ਜੀ, ਸੀਧਾ ਸਾਡੇ ਕੋਲ ਪਈਆਂ ਗਿਆ।
ਨਹੀਂ, ਪੈਸਿਆਂ ਦੀ ਵਜ੍ਹਾ ਨਾਲ ਮੌਤ?
ਪੈਸਿਆਂ ਦੇ ਨਾਲ ਨੂੰ ਕਹੇ ਕਹੇ ਤੁਹਾਨੂੰ ਅਸੀਂ ਜਿੰਨੇ ਕਹੋ ਉਹਨੇ ਪੈਸੇ ਦੇ ਦੇਣੇ ਅਸੀਂ ਤੈਨੂੰ, ਪਰ ਇਹਨਾਂ ਸਾਡੀ ਇੱਕ ਵੀ ਨਹੀਂ ਸੁਣੀ। ਇਹਨੇ ਅੱਜ ਜਿਹੜੇ ਸਵੇਰ ਦੇ ਡਾਕਟਰ ਸੀ, ਇਹਨਾਂ ਨੇ ਸਾਡਾ ਬੇੜਾ ਗਰਕ ਕਰਤਾ। ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਕਿਹੜਾ?
ਸਰ, ਮੇਰੀ ਮੰਮਾ ਬਿਲਕੁਲ ਠੀਕ ਸੀ, ਮੇਰੇ ਨਾਲ ਗੱਲਾਂ ਕਰਦੇ ਪਏ ਸੀ। ਇਹਨਾਂ ਨੇ ਨਾ ਉਹਦੇ ਅੰਦਰ ਪਾਈਪ ਪਾ ਕੇ ਨਾ ਉਹਦਾ ਸਾਹ ਬੰਦ ਕਰਤਾ। ਚੰਗੇ ਭਲੇ ਮੈਂ ਇਹਨਾਂ ਨੂੰ ਕਿਹਾ ਛੱਡ ਦਿਓ, ਮੇਰੀ ਮੰਮੀ ਵੀ ਠੀਕ ਠਾਕ ਆ। ਇਹਨਾਂ ਨੇ ਪਤਾ ਨਹੀਂ ਕੀ ਕੀਤਾ ਕੀ ਨਹੀਂ, ਉਹਨਾਂ ਨੂੰ ਦੱਬ ਦੱਬ ਕੇ ਉਹਦੇ ਸਾਹ ਬੰਦ ਕਰਤੇ ਸਰ।
ਨਹੀਂ, ਕੱਲ ਰਾਤੀ ਨਾ ਇੱਕ ਵਜੇ
ਮੈਨੂੰ ਪਤਾ ਕਿ ਮੇਰੇ ਮੇਰੀ ਫੈਮਿਲੀ ਨੂੰ ਕਹਿੰਦੇ ਇਹਨੂੰ ਬਾਹਰ ਲੈ ਜਾਓ, ਇਹਨੂੰ ਲੜਕੀ ਨੂੰ ਬਾਹਰ।
ਸਾਢੇ ਪੰਜ ਤੋਂ ਬਾਅਦ
ਮੈਨੂੰ ਇਹਨਾਂ ਨੇ ਬਾਹਰ ਕੱਢਤਾ। ਮੇਰੀ ਮੰਮੀ ਚੰਗੇ ਭਲੇ ਸੀ। ਇਹਨਾਂ ਨੇ ਚੰਗੀ ਭਲੀ, ਸਰ ਤੁਸੀਂ ਆਪ ਸੋਚੋ, ਜਿਹੜੇ ਪੇਸ਼ੈਂਟ ਦਾ ਨੱਬੇ ਪਰਸੈਂਟ ਬੀਪੀ ਚੱਲਦਾ ਪਿਆ ਵਾ, ਇੱਕਦਮ ਲੋ ਹੋ ਗਿਆ, ਉਹ ਕਿੱਦਾਂ ਹੋ ਗਿਆ?
ਜੈਸੇ ਜੀ ਸਾਢੇ ਸਾਢੇ ਪੰਜ ਵਜੇ ਗਏ, ਉਹ ਤੋਂ ਬਾਅਦ ਮੈਂ ਕਿਹਾ ਮਤਲਬ ਇੱਕ ਘੰਟਾ ਲੱਗਣਾ ਵਾ, ਛੇ ਵਜੇ ਤੋਂ ਬਾਅਦ ਹੋਈ।
ਚੰਗੇ ਭਲੇ ਆਏ ਸੀ, ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਮੇਰੀ ਮੰਮਾ ਨੇ, ਬਾਅਦ ਵਿੱਚ ਮੇਰੀ ਮੰਮਾ ਬੋਲੇ ਨਹੀਂ।
ਕਿਹੜਾ ਡਾਕਟਰ ਡੀਲ ਕਰਦਾ ਪਿਆ, ਇੰਨਾ ਪਤਾ ਕੁਛ ਤੁਹਾਨੂੰ?
ਡਾਕਟਰ ਦਾ ਨਾਮ ਨਹੀਂ ਪਤਾ, ਪਰ ਮੈਂ ਪਹਿਚਾਣ ਸਕਦੀ ਉਹਨਾਂ ਨੂੰ।
ਉਧਰ ਜਦੋਂ ਦਾ ਮਾਮਲਾ ਸਾਹਮਣੇ ਆਇਆ, ਕੋਈ ਵੀ ਡਾਕਟਰ ਆਪਣੀ ਸੀਟ ਤੇ ਮੌਜੂਦ ਨਹੀਂ ਸੀ। ਬਸ ਇੱਕ ਡਾਕਟਰ ਨੇ ਇੰਨਾ ਹੀ ਕਿਹਾ, ਮਰੀਜ਼ ਸਵੇਰੇ ਆਇਆ ਸੀ, ਦਸ ਬਾਰਾਂ ਘੰਟੇ 'ਚ ਖਤਮ ਹੋ ਗਿਆ।
ਅਟੈਕ ਸੀਗਾ, ਪੇਸ਼ੈਂਟ ਸਵੇਰੇ ਆਇਆ, ਦਸ ਬਾਰਾਂ ਘੰਟੇ ਚ ਐਕਸਪਾਇਰ ਹੋ ਗਿਆ। That's all, ਠੀਕ ਹੈ।
ਇੱਕ ਪਰਿਵਾਰ ਦਾ ਹੱਸਦਾ ਖੇਡਦਾ ਜੀ ਚਲਾ ਗਿਆ, ਉੱਤੋਂ ਪੁਲਿਸ ਵਾਲੇ ਮੀਡੀਆ ਨੂੰ ਹੱਸ-ਹੱਸ ਕੇ ਜਵਾਬ ਦੇ ਰਹੇ ਨੇ। ਨਾਲ ਹੀ ਡਾਕਟਰਾਂ ਦੀ ਗਲਤੀ ਮੰਨਣ ਤੋਂ ਵੀ ਗੁਰੇਜ਼ ਕਰਦੇ ਨਜ਼ਰ ਆਏ, ਪਰ ਕਿਹਾ ਕਿ ਪੋਸਟਮਾਰਟਮ ਤੋਂ ਬਾਅਦ ਜੋ ਵੀ ਪਤਾ ਚੱਲੇਗਾ, ਉਸ ਤੋਂ ਬਾਅਦ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਕੀ ਸਰ?
ਮਰੀਜ਼ ਦਾਖਲ ਹੀ ਸੀਗੇ।
ਅੱਛਾ ਜੀ।
ਉਹਨੇ ਡੈਡ ਬੋਡੀ ਹੋਈ ਹੈ ਮੌਤ ਉਹਨਾਂ ਦੀ ਅੱਜ।
ਹੂੰ।
ਠੀਕ ਹੈ।
ਤੇ ਇਹ ਕਿਹੜਾ ਹਸਪੀਟਲ ਸਰ?
swift hospital ਆ।
ਕਿਹੜੀ ਜਗ੍ਹਾ ਤੇ?
ਆ ਮਜੀਠਾ ਰੋਡ ਤੇ ਪੈਂਦਾ ਹੈ।
ਤੇ ਕੀ ਬ- ਕਾਰਵਾਈ ਕੀਤੀ ਜਾਏਗੀ?
ਉਹ ਜੀ ਅੱਜ ਹਾਰਟ ਨਾਲ ਹੋਈ ਹੈ ਮੌਤ ਉਹਦੀ, ਡਾਕਟਰ ਦੱਸ ਰਹੇ ਆ। ਫਿਰ ਦੇਖਦੇ ਆ ਕੀ ਬਣਦਾ ਉਹਦਾ ਜੇ ਉਹ ਕਰਨ।
ਪਰ ਉਹਨਾਂ ਦੇ ਪਰਿਵਾਰਕ ਦਾ ਕਹਿਣਾ ਵਾ ਕਿ ਚੁਟਕਣੀ ਮਾਰ ਲਿੱਤੀ ਸੀ, ਅੰਦਰ ਹੀ ਡੱਕ ਲਿੱਤਾ ਸੀ ਤੇ ਮੌਤ ਬਾ- ਉਹਨਾਂ ਦੇ ਕਰਕੇ ਹੋਈ ਹੈ।
ਨਹੀਂ, ਉਹ ਤਾਂ ਦੇਖਦੇ ਚਲੋ ਹੁੰਦਾ ਵਾ, ਡਾਕਟਰ ਤੇ ਆਪਣਾ ਮਰੀਜ਼ ਇਲਾਜ ਕਰਦੇ ਆ ਨਾ ਬੰਦ ਕਰਕੇ। ਦੇਖਦੇ ਉਹ ਜੇ ਕਰਨਗੇ ਉਹਨਾਂ ਹਿਸਾਬ ਨਾਲ ਜੇ ਕਰਨਗੇ ਕਰ ਵੀ।
ਚਲੋ ਡਾਕਟਰਾਂ ਦੀ ਅਣਗਹਿਲੀ ਪਾਈ ਗਈ।
ਨਹੀਂ, ਇਹਦੇ 'ਚ ਡਾਕਟਰ ਨੂੰ ਅਣਗਹਿਲੀ ਨਹੀਂ ਕਹਿ ਸਕਦੇ ਆਪਾਂ, ਉਹਨਾਂ ਆਪਣਾ ਇਲਾਜ ਕੀਤਾ, ਡਾਕਟਰ ਇਲਾਜ ਕਰਨ ਦੇ ਆ। ਬਾਕੀ ਹੋ ਸਕਦਾ ਉਹ ਪੋਸਟਮਾਰਟਮ ਜੇ ਕਰਾਉਂਦੇ ਫਿਰ ਉਹ ਤੋਂ ਪਤਾ ਲੱਗੂ ਕੀ ਬਣਦਾ।
ਹੁਣ ਇਸ ਸਾਰੇ ਮਾਮਲੇ ਵਿੱਚ ਕੀ ਵਾਕਈ ਲਾਪਰਵਾਹੀ ਹੋਈ ਹੈ ਜਾਂ ਨਹੀਂ, ਉਹ ਤਾਂ ਪਤਾ ਨਹੀਂ, ਪਰ ਡਾਕਟਰਾਂ ਲਈ ਕਿਸੇ ਮਰੀਜ਼ ਦੇ ਪਰਿਵਾਰ ਨਾਲ ਇਸ ਤਰ੍ਹਾਂ ਦਾ ਵਤੀਰਾ ਬਹੁਤ ਹੀ ਸ਼ਰਮਨਾਕ ਹੈ। amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।